ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਦੁਖਦਾਇਕ ਖਬਰ ਸੁਣਾਉਣ ਜਾ ਰਹੇ ਹਾਂ, ਜੋ ਨਾ ਸਿਰਫ ਇੱਕ ਪਰਿਵਾਰ ਦੀ ਤਬਾਹੀ ਦੀ ਕਹਾਣੀ ਹੈ, ਸਗੋਂ ਸਾਡੇ ਸਮਾਜ ਵਿੱਚ ਨਸ਼ਿਆਂ ਦੀ ਗੰਭੀਰ ਸਮੱਸਿਆ ਦਾ ਇੱਕ ਦਰਦਨਾਕ ਪ੍ਰਤੀਬਿੰਬ ਵੀ ਹੈ। ਪਠਾਨਕੋਟ ਵਿੱਚ ਇੱਕ 60 ਸਾਲਾਂ ਮਾਂ ਨੇ ਆਪਣੇ ਨਸ਼ੇੜੀ ਪੁੱਤ ਦੇ ਵਿਵਹਾਰ ਤੋਂ ਦੁਖੀ ਹੋ ਕੇ ਜ਼ਹਿਰੀਲਾ ਪਦਾਰਥ ਨਿਗਲ ਲਿਆ ਅਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਘਟਨਾ ਸਾਨੂੰ ਸਾਰਿਆਂ ਨੂੰ ਇੱਕ ਦਲਦਲ ਵਿੱਚੋਂ ਨਿਕਲਣ ਅਤੇ ਸਾਡੇ ਨੌਜਵਾਨਾਂ ਨੂੰ ਸਹੀ ਰਾਹ ਵੱਲ ਲਿਜਾਉਣ ਦਾ ਸੰਦੇਸ਼ ਦਿੰਦੀ ਹੈ।
ਤੇਰੀ ਮਮਤਾ ਅਤੇ ਦੁਲਾਰ ਤੇਰਾ ਖੁਦ ਝੱਲਦੀ ਰਹੀ।
ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦਾ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ, ਤੂੰ ਦੁਖੀ ਹੈ, ਰੋਜ਼ ਰੋਜ਼ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਤੈਨੂੰ ਦੇਖ ਕੇ।
ਮੈਂ ਤੇਰੇ ਅਹਿਸਾਨਾਂ ਦਾ ਮਾਂ।
ਇਹ ਹੈ ਪਠਾਨਕੋਟ, ਜਿੱਥੇ ਇੱਕ ਮਾਂ ਦੀ ਜ਼ਿੰਦਗੀ ਨਸ਼ਿਆਂ ਦੀ ਦਲਦਲ ਵਿੱਚ ਫਸੇ ਉਸਦੇ ਪੁੱਤਰ ਦੀ ਵਜ੍ਹਾ ਕਾਰਨ ਸਦਾ ਲਈ ਅਲਵਿਦਾ ਕਹਿ ਗਈ। ਪਰਿਵਾਰਕ ਮੈਂਬਰਾਂ ਅਨੁਸਾਰ ਮ੍ਰਿਤਕ ਦਾ ਪੁੱਤਰ ਨਸ਼ਿਆਂ ਦਾ ਆਦੀ ਸੀ। ਉਹ ਅਕਸਰ ਪੈਸਿਆਂ ਦੀ ਮੰਗ ਕਰਦਾ ਅਤੇ ਨਾ ਮਿਲਣ ਤੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦਿੰਦਾ। ਇਸ ਰੋਜ਼ਾਨਾ ਦੇ ਮਾਨਸਿਕ ਤਣਾਅ ਨੂੰ ਸਹਿਣ ਨਾ ਕਰ ਸਕਣ ਕਾਰਨ 60 ਸਾਲਾਂ ਮਾਂ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਆਤਮ ਹੱਤਿਆ ਕਰ ਲਈ। ਇਸ ਮੌਕੇ ਪੁਲਿਸ ਅਤੇ ਮ੍ਰਿਤਕ ਦੇ ਪਤੀ ਦਾ ਕੀ ਕੁਝ ਕਹਿਣਾ, ਇਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ।
ਇੱਕ ਮਨਜੀਤ ਕੌਰ ਨਾਂ ਦੀ ਜਨਾਨੀ ਹੈ, ਜਿਹੜੀ ਬੈਂਕ ਕਲੋਨੀ ਰਹਿਣ ਵਾਲੀ ਹੈ। ਉਹਨੂੰ ਕੋਈ ਸਲਫਾਸ ਵਗੈਰਾ ਖਾ ਲਈ ਹੈ ਤੇ ਦਾਖਲ ਹੈਗੀ ਹੈ। ਉਹਦੇ ਸੰਬੰਧ ਵਿੱਚ ਜਿਹੜੀ ਮੁੜ ਕੇ ਸਾਨੂੰ ਇਨਫੋਰਮੇਸ਼ਨ ਆ ਗਈ ਕਿ ਉਹਦੀ ਡੈਥ ਹੋਈ ਹੈ। ਉਹਦੀ ਜਿਹੜੀ ਡੈਥ ਹੋਈ ਹੈ, ਉਹਦੇ ਘਰ ਵਾਲੇ ਨੇ ਬਿਆਨ ਕਰਾਇਆ ਆਪਣਾ, ਸੁਰਿੰਦਰਪਾਲ ਸਿੰਘ ਨੇ, ਕਿ ਮੇਰਾ ਜਿਹੜਾ ਮੁੰਡਾ ਹੈਗਾ ਵਾ, ਉਹ ਮਾੜੀ ਸੰਗਤ 'ਚ ਪੈ ਗਿਆ ਸੀ ਤੇ ਉਸੇ ਕਰਕੇ ਮੇਰੀ ਘਰ ਵਾਲੀ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਦੇ ਕਰਕੇ ਉਹਨੇ ਜ਼ਹਿਰ ਖਾ ਕੇ ਤੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਇਸ ਸੰਬੰਧ ਵਿੱਚ ਮੁਕੱਦਮਾ ਨੰਬਰ 110 ਜੇਰ ਧਾਰਾ 108 ਬੀਐਨਐਸ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ ਤੇ ਦੋਸ਼ੀ ਨੂੰ ਵੀ ਜਿਹੜਾ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਵੇਗਾ। ਬਾਕੀ ਤਫਤੀਸ਼ ਜਾਰੀ ਹੈ।
ਬਚਪਨ ਵੀ ਅੱਜ ਮੈਂ ਨਹੀਂ ਭੁੱਲਿਆ, ਨਾ ਭੁੱਲਿਆ ਤੇਰਿਆਂ ਚਾਵਾਂ ਨੂੰ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਅਤੇ Punjab ਪੁਲਿਸ ਨੂੰ Punjab ਨੂੰ ਨਸ਼ਾ ਮੁਕਤ ਕਰਨ ਲਈ ਅਣਥੱਕ ਯਤਨ ਕਰ ਰਹੀ ਹੈ, ਪਰ ਇਸ ਦੁਖਦਾਇਕ ਘਟਨਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਜੇ ਵੀ ਕਈ ਨੌਜਵਾਨ ਇਸ ਦਲਦਲ ਵਿੱਚ ਫਸੇ ਹੋਏ ਨੇ। ਪੁਲਿਸ ਨੇ ਮ੍ਰਿਤਕ ਦੇ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਹੈ।
ਮ੍ਰਿਤਕ ਦਾ ਪਤੀ: ਸਾਡਾ ਪੁੱਤ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੋਇਆ ਸੀ। ਹਰ ਰੋਜ਼ ਪੈਸਿਆਂ ਲਈ ਲੜਦਾ ਝਗੜਦਾ, ਧਮਕੀਆਂ। ਮੇਰੀ ਪਤਨੀ ਇਸ ਸਭ ਨੂੰ ਸਹਿ ਨਾ ਕਰ ਸਕੀ। ਉਸਨੇ ਜ਼ਹਿਰ ਨਿਗਲ ਲਿਆ। ਸਾਡਾ ਪੂਰਾ ਪਰਿਵਾਰ ਤਬਾਹ ਹੋ ਗਿਆ।
ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਵਾਂ ਮੈਂ। ਸੋਨੇ ਦੀ ਥਾਲੀ ਵਿੱਚ ਰੱਖ ਕੇ ਮਾਂ ਪੈਰ ਤੇਰੇ ਨਿਤ ਧੋਵਾਂ। ਜਿਸ ਵਕਤ ਖਾਨ ਦਾ ਦਮ
ਇਹ ਕਹਾਣੀ ਸਿਰਫ ਇੱਕ ਮਾਂ ਦੀ ਨਹੀਂ, ਸਗੋਂ ਸਾਡੇ ਸਮਾਜ ਦੇ ਹਰ ਉਸ ਨੌਜਵਾਨ ਦੀ ਹੈ ਜੋ ਨਸ਼ਿਆਂ ਦੀ ਦਲਦਲ ਵਿੱਚ ਫਸ ਰਿਹਾ ਹੈ। ਇਹ ਘਟਨਾ ਸਾਨੂੰ ਇੱਕ ਸਵਾਲ ਛੱਡ ਜਾਂਦੀ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਦਲਦਲ ਤੋਂ ਬਚਾ ਸਕਦੇ ਹਾਂ? ਅੱਜ ਸਾਡੀ ਅਪੀਲ ਹੈ ਸਾਰੇ ਨੌਜਵਾਨਾਂ ਨੂੰ, ਨਸ਼ੇ ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰ ਸਕਦੇ ਹਨ, ਨਾ ਸਿਰਫ ਤੁਹਾਡੀ, ਸਗੋਂ ਤੁਹਾਡੇ ਪਰਿਵਾਰ ਦੀ ਵੀ। ਸਹੀ ਰਾਹ ਚੁਣੋ, ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਸਾਕਾਰ ਕਰੋ। ਇਹ ਘਟਨਾ ਸਾਡੇ ਸਾਰਿਆਂ ਲਈ ਇੱਕ ਸਬਕ ਹੈ। ਸਰਕਾਰ ਅਤੇ ਪੁਲਿਸ ਦੀਆਂ ਅਣਥੱਕ ਕੋਸ਼ਿਸ਼ਾਂ ਦੇ ਬਾਵਜੂਦ ਨਸ਼ਿਆਂ ਦੀ ਸਮੱਸਿਆ ਸਾਡੇ ਸਮਾਜ ਵਿੱਚ ਡੂੰਘੀਆਂ ਜੜ੍ਹਾਂ ਜਮਾਈ ਬੈਠੀ ਹੈ। ਪਰ ਇਹ ਸਮੱਸਿਆ ਅਜੇਤੂ ਨਹੀਂ। ਸਾਡੇ ਨੌਜਵਾਨਾਂ ਵਿੱਚ ਇਹੋ ਤਾਕਤ ਹੈ ਜੋ ਇਸ ਦਲਦਲ ਵਿੱਚੋਂ ਨਿਕਲ ਸਕਦੀ ਹੈ। ਅੱਜ ਅਸੀਂ ਸਾਰੇ ਨੌਜਵਾਨਾਂ ਨੂੰ ਸੰਦੇਸ਼ ਦਿੰਦੇ ਹਾਂ, ਆਪਣੀ ਜ਼ਿੰਦਗੀ ਨੂੰ ਨਸ਼ਿਆਂ ਦੀ ਬਜਾਏ ਸੁਪਨਿਆਂ, ਸਖਤ ਮਿਹਨਤ ਅਤੇ ਸਫਲਤਾ ਨਾਲ ਭਰੋ। ਆਓ ਮਿਲ ਕੇ Punjab ਨੂੰ ਨਸ਼ਾ ਮੁਕਤ ਬਣਾਈਏ।
ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਵਾਂ।